ਤੇ ਉਧਰ ਕਿਸਾਨ ਨੇਤਾ ਮਨਜੀਤ ਸਿੰਘ ਘੁਮਾਣਾ ਨੇ ਕਿਹਾ ਕਿ ਜੋ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਬਿਆਨ ਦਿੱਤਾ ਹੈ ਕਿ ਜਿਹੜੇ ਕਿਸਾਨ ਬਾਰਡਰਾਂ ਦੇ ਉੱਤੇ ਬੈਠੇ ਨੇ ਉਹ ਵੱਖ-ਵੱਖ ਪਾਰਟੀਆਂ ਦੇ ਨਾਲ ਸਬੰਧ ਰੱਖਦੇ ਨੇ। ਉਹਨਾਂ ਨੇ ਸੁਨੀਲ ਜਾਖੜ ਦੇ ਬਿਆਨ ਦਾ ਪਲਟਵਾਰ ਕਰਦਿਆਂ ਕਿਹਾ ਕਿ ਜੋ ਭਾਜਪਾ ਨੇ ਐਮਐਸਪੀ ਦੇਣ ਦਾ ਵਾਅਦਾ ਕੀਤਾ ਸੀ ਉਸ ਦੇ ਉੱਤੇ ਭਾਜਪਾ ਖਰਾ ਨਹੀਂ ਉਤਰੀ। ਨਾਲ ਹੀ ਉਹਨਾਂ ਨੇ ਕਿਹਾ ਕਿ ਸੁਨੀਲ ਜਾਖੜ ਜੇਕਰ ਸੱਚੀ ਕਿਸਾਨ ਦੇ ਅਸਲੀ ਪੁੱਤ ਹੁੰਦੇ ਤਾਂ ਕਿਸਾਨਾਂ ਦੇ ਉੱਤੇ ਆਫਤ ਪੈਂਦੀ ਤਾਂ ਸੁਨੀਲ ਜਾਖੜ ਇਹੋ ਜਿਹੇ ਬਿਆਨ ਦਿੰਦੇ। ਉਹਨਾਂ ਕਿਹਾ ਕਿ ਕਿਸਾਨ ਆਪਣੀ ਮਰਜ਼ੀ ਦੇ ਨਾਲ ਤੇ ਆਪਣੀਆਂ ਹੱਕੀ ਮੰਗਾਂ ਦੇ ਲਈ ਸੰਘਰਸ਼ ਕਰ ਰਹੇ ਨੇ ਤੇ ਉਹ ਕਿਸੇ ਵੀ ਪਾਰਟੀ ਦੇ ਨਾਲ ਸੰਬੰਧ ਨਹੀਂ ਰੱਖਦੇ। ਉਹਨਾਂ ਨੇ ਕਿਹਾ ਕਿ ਭਾਜਪਾ ਕਿਸਾਨਾਂ ਦੀਆਂ ਮੰਗਾਂ ਨੂੰ ਲਾਗੂ ਕਰ ਦੇਵੇ, ਅਸੀਂ ਸ਼ੰਭੂ ਅਤੇ ਖਨੌਰੀ ਬਾਰਡਰ ਤੋਂ ਵਾਪਸ ਆ ਜਾਵਾਂਗੇ, ਪਰ ਸੁਨੀਲ ਜਾਖੜ ਇਹੋ ਜਿਹੇ ਬਿਆਨ ਦੇ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ।
ਮੈਂ ਮਨਜੀਤ ਸਿੰਘ, ਰਾਸ਼ਟਰੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਜੋ ਅੱਜ ਸੁਨੀਲ ਜਾਖੜ ਜੀ ਨੇ ਬਿਆਨ ਦਿਆ ਵੀ ਜਿਹੜੇ ਕਿਸਾਨ ਬਾਰਡਰਾਂ ਤੇ ਬੈਠੇ ਨੇ ਉਹ ਵੱਖ-ਵੱਖ ਪਾਰਟੀਆਂ ਵੱਲੋਂ ਬਹਾਏ ਗਏ ਹੈ, ਮੈਂ ਸੁਨੀਲ ਜਾਖੜ ਜੀ ਨੂੰ ਪੁੱਛਣਾ ਚਾਹੂੰਗਾ, ਸੁਨੀਲ ਜਾਖੜ ਜੀ, ਤੁਸੀਂ ਵੀ ਇੱਕ ਕਿਸਾਨ ਹੋ, ਜਦੋਂ ਕਿਸਾਨ ਤੇ ਆਫਤ ਪੈਂਦੀ ਹੈ ਤਾਂ ਤੁਸੀਂ ਕੀ ਕਹੋਗੇ? ਤੁਸੀਂ ਆਪਣੇ ਹੱਕਾਂ ਲਈ ਅੱਗੇ ਨਹੀਂ ਆਓਗੇ? ਰਹੀ ਗੱਲ ਜਿਹੜੀਆਂ ਇਹ ਮੰਗਾਂ, ਚਾਹੇ ਤੁਸੀਂ ਕਹਿ ਰਹੇ ਹੋ ਵੀ ਐਮਐਸਪੀ ਅਸੀਂ ਕਾਹਤੇ ਦਈਏ, ਲਾਣਾ ਦਾ ਜੀਰੀ ਹੈ ਇਹਨਾਂ ਨੇ, ਕਿਉਂਕਿ ਜਿਹੜੀ ਤੇਈ ਫਸਲ ਦੇ ਐਮਐਸਪੀ ਕਹੀ ਹੋਈ ਹੈ, ਅਸੀਂ ਐਮਐਸਪੀ ਦੇ ਕਾਨੂੰਨਨ ਗਰੰਟੀ ਦੀ ਗੱਲ ਕਰਦੇ ਹਾਂ ਵੀ ਉਹਦੇ ਗਰੰਟੀ ਬਣਾਈ ਜਾਵੇ, ਕਿਉਂਕਿ ਹਰ ਇੱਕ ਚੀਜ਼ ਦਾ ਰੇਟ ਤੈਅ ਹੁੰਦਾ, ਉਹਦਾ ਸਾਡੀ ਫਸਲਾਂ ਦਾ ਰੇਟ ਤੈਅ ਹੋਏ ਵੀ ਇਹ ਰੇਟ ਤੋਂ ਥੱਲੇ ਕੋਈ ਫਸਲ ਹੋਰ ਖਰੀਦੂਗਾ ਨਹੀਂ, ਜੇ ਖਰੀਦਦਾ ਤਾਂ ਉਹ ਤੇ ਕਾਨੂੰਨੀ ਕਾਰਵਾਈ ਹੋਊਗੀ। ਕਿਉਂਕਿ ਜੇ ਇਹ ਗੱਲ ਹੁੰਦੀ ਹੈ ਤਾਂ ਜਿਹੜੀ ਕਾਲਾਬਾਜ਼ਾਰੀ ਆ ਉਹ ਵੀ ਖਤਮ ਹੁੰਦੀ ਹੈ। ਉਹ ਤੋਂ ਬਾਅਦ ਕਿਸਾਨ, ਜਿਹੜੀ ਗੱਲ ਤੁਸੀਂ ਕਰਦੇ ਹੋ ਵੀ ਜੀਰੀ ਲੱਗੇ ਹੋਏ ਲਾਣ, ਹੋਰ ਫਸਲ ਨਹੀਂ ਕਰਦੇ, ਤਾਂਹੀਓ ਕਰਨਗੇ ਜੇ ਕੋਈ ਉਹਨਾਂ ਦਾ ਰੇਟ ਦਾ ਪ੍ਰਾਵਧਾਨ ਹੋਊਗਾ। ਹੁਣ ਪਿੱਛੇ ਸ਼ਿਮਲਾ ਮਿਰਚ ਲੱਗੀ ਹੈ, ਤਿੰਨ ਰੁਪਏ ਕਿਲੋ ਕਿਸਾਨ ਦੀ ਸ਼ਿਮਲਾ ਮਿਰਚ ਵਿਕੀ ਹੈ, ਮਜਬੂਰਨ ਕਿਸਾਨ ਨੂੰ ਸ਼ਿਮਲਾ ਮਿਰਚ ਵਾਹਣੀ ਪਈ। ਐਦਾਂ ਚਾਹੇ ਆਲੂ ਨੇ, ਹੋਰ ਫਸਲਾਂ, ਟਮਾਟਰ ਹੈ, ਜਦੋਂ ਉਹਨਾਂ ਦਾ ਕੋਈ ਰੇਟ ਤੈਅ ਨਹੀਂ, ਉਹਨਾਂ ਨੂੰ ਰੇਟ ਨਹੀਂ ਮਿਲਦਾ ਤਾਂ ਉਹ ਹੋਰ ਫਸਲ ਕਿੱਦਾਂ ਕਰਨਗੇ? ਪੰਜਾਬ ਸਾਡੀ ਇੱਕ ਐਦਾਂ ਦੀ ਸਟੇਟ ਹੈ ਜਿਹ 'ਚ ਕੋਈ ਵੀ ਅਸੀਂ ਫਸਲ ਕਰ ਸਕਦੇ ਹਾਂ, ਚਾਹੇ ਫਸਲ ਸਾਨੂੰ, ਚਾਹੇ ਜਿੱਦਾਂ ਹੁਣ ਤੁਸੀਂ ਬਾਹਰੋਂ ਐਕਸਪੋਰਟ ਦੇ ਵਿੱਚ ਤੇਲ ਮੰਗਾਉਣਾ ਪੈਂਦਾ ਸਾਨੂੰ ਜਾਂ ਹੋਰ ਹੈ, ਅਸੀਂ ਤੇਲ ਸਰੋਂ ਪੈਦਾ ਕਰਕੇ ਤੇ ਤੇਲ ਵੀ ਦੇਵਾਂਗੇ ਤੁਹਾਨੂੰ, ਹੋਰ ਹਰ ਇੱਕ ਤਰ੍ਹਾਂ ਦਾ ਅਨਾਜ ਵੀ ਦੇਵਾਂਗੇ। ਪਰ ਤੁਸੀਂ ਜਿਹੜੀ ਇਹ ਗੱਲ ਕਰ ਰਹੇ ਹੋ ਵੀ ਪਾਰਟੀਆਂ ਦੇ, ਨਾ ਕਿਸੇ ਪਾਰਟੀ ਨੇ ਵਹਾਏ ਹੋਇਆ, ਨਾ ਸਾਨੂੰ ਕਿਸੇ ਹੋਰ ਨੇ ਵਹਾਇਆ। ਅਸੀਂ ਆਪਣੀ ਮਰਜ਼ੀ ਨਾਲ ਜੋ ਸਾਡੇ ਮਾਨਨੀय ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਨੇ ਸਾਡੀਆਂ ਮੰਗਾਂ ਮੰਨੀਆਂ ਸੀਗੀਆਂ ਦੋ ਹਜ਼ਾਰ ਵੀਹ ਦੇ ਇੱਕੀ ਦੇ ਅੰਦੋਲਨ ਦੇ ਤਹਿਤ, ਉਹਦੇ ਤਹਿਤ ਅਸੀਂ ਅੱਜ ਦੁਬਾਰੇ ਅੰਦੋਲਨ ਸ਼ੁਰੂ ਕਰਿਆ ਹੋਇਆ। ਉਹ ਮੰਗਾਂ ਸਾਡੀਆਂ ਲਾਗੂ ਕਰ ਦਿਓ। ਉਹ 'ਚ ਐਮਐਸਪੀ ਕਾਨੂੰਨ ਗਰੰਟੀ ਦੀ ਗੱਲ ਵੀ ਸੀਗੀ, ਹੋਰ ਵੀ ਸਾਡੀਆਂ ਮੰਗਾਂ ਸੀ, ਕਿਸਾਨ ਮਜ਼ਦੂਰ ਦਾ ਕਰਜ਼ਾ ਮੁਕਤ ਕਰਨਾ, ਉਹਨਾਂ ਨੂੰ ਲਾਗੂ ਕਰੋ ਤਾਂ ਕਿ ਅਸੀਂ ਉੱਥੋਂ ਖੁਸ਼ੀ-ਖੁਸ਼ੀ ਵਾਪਸ ਆਈਏ। ਪਰ ਜਿਹੜੀਆਂ ਗੱਲਾਂ ਕਰਕੇ ਤੁਸੀਂ ਗੁੰਮਰਾਹ ਕਰ ਰਹੇ ਹੋ ਵੀ ਇਹ ਪਾਰਟੀਆਂ ਦੇ ਵਹਾਏ ਕੁਛ ਹੈ, ਨਾ ਸਾਨੂੰ ਕਿਸੇ ਕੋਈ ਪਾਰਟੀ ਨੇ ਵਹਾਇਆ, ਨਾ ਅਸੀਂ ਕਿਸੇ ਪਾਰਟੀ ਦੇ ਕਹਿਣ ਤੇ ਚੱਲਦੇ ਹਾਂ, ਕਿਉਂਕਿ ਜੋ ਅਸੀਂ ਆਪਣਾ ਮੋਰਚਾ ਲਾਇਆ ਹੋਇਆ ਉਹ ਅਸੀਂ ਕਿਸਾਨ ਮਜ਼ਦੂਰ ਮੋਰਚਾ ਅਤੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਲਾਇਆ ਹੋਇਆ, ਜੋ ਸਾਡਾ ਨਿਰੰਤਰ ਜਾਰੀ ਰਹੂਗਾ, ਜੋ ਚੜ੍ਹਦੀ ਕਲਾ 'ਚ ਮੋਰਚਾ। ਜਿਹੜੀਆਂ ਗੱਲਾਂ ਤੁਸੀਂ ਇਹ ਲੱਗੇ ਹੋਏ ਬਣਾਉਣ, ਜਿਹੜੀ ਤੁਹਾਨੂੰ ਆਪਣੀ ਹੁਣ ਹਾਰ ਦਿਖਣ ਲੱਗੀ ਹੋਈ ਹੈ, ਪੰਜਾਬ 'ਚ, ਹਰਿਆਣਾ 'ਚ, ਆਲ ਓਵਰ ਇੰਡੀਆ 'ਚ ਵੀ ਬੀਜੇਪੀ ਦੇ ਹੱਥੋਂ ਕੁਰਸੀ ਜਾਣ ਲੱਗੀ ਹੈ, ਤੁਹਾਨੂੰ ਇੱਕ ਹਾਰ ਦਾ ਡਰ ਲੱਗਿਆ ਹੋਇਆ, ਜਿਹਦੇ ਕਰਕੇ ਤੁਸੀਂ ਇਹ ਗੱਲਾਂ ਵੱਖ-ਵੱਖ ਕਰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।